ਵਿਰੋਧ ਕੀਤਾ, ਅਸੀਂ ਸਫਲ ਵੀ ਹੋਏ ਆ ਔਰ ਇੱਥੇ ਧਾਮੀ ਸਾਹਿਬ ਨੂੰ ਖੁਦ ਆਉਣਾ ਪਿਆ। ਉਹਦੇ ਵਿੱਚ ਕਿਹਾ ਗਿਆ ਕਿ 15 ਅਪ੍ਰੈਲ ਤੱਕ ਜਿਹੜੇ ਉਹ ਮਤੇ ਗਲਤ, ਜਿਹੜੇ ਪੰਥਕ ਭਾਵਨਾਵਾਂ ਦੇ ਉਲਟ ਆ, ਉਹਨਾਂ ਨੂੰ ਤੁਰੰਤ ਰੱਦ ਕੀਤਾ ਜਾਵੇ, ਪਹਿਲੇ ਜਥੇਦਾਰਾਂ ਨੂੰ ਬਹਾਲ ਕੀਤਾ ਜਾਵੇ ਤੇ ਜਿਹੜੇ ਨਵੇਂ ਨਿਯੁਕਤ ਕੀਤੇ ਉਹਨਾਂ ਨੂੰ ਰੱਦ ਤੇ ਜਲਦੀ ਕਾਨੂੰਨ ਵਿਧੀ ਵਿਧਾਨ ਬਣਾਇਆ ਜਾਵੇ ਸਾਰੇ ਪੰਥ ਦੀ ਸਲਾਹ ਦੇ ਨਾਲ। ਜਿੰਨਾ ਚਿਰ ਉਹ ਵਿਧੀ ਵਿਧਾਨ ਨਹੀਂ ਬਣਦਾ, ਓਨਾ ਚਿਰ ਪਹਿਲੇ ਮਤੇ ਜਿਹੜੇ ਆ ਇਹ ਰੱਦ ਕਰਕੇ ਜਿਹੜੇ ਸੇਵਾ ਸੰਭਾਲ ਕਰ ਰਹੇ ਸੀਗੇ ਉਹਨਾਂ ਨੂੰ ਜਿਹੜਾ ਹੈਗਾ ਮੁੜ ਕੇ ਸੇਵਾ ਜਿਹੜੀ ਆ ਉਹ ਦਿੱਤੀ ਜਾਵੇ।
ਇਸ਼ਾਰਿਆਂ ਇਸ਼ਾਰਿਆਂ ਦੇ ਵਿੱਚ ਤੇ ਵੈਸੇ ਹਰਜਿੰਦਰ ਸਿੰਘ ਧਾਮੀ ਜੀ ਨਾਲ ਗੱਲ ਹੋਈ ਸੀ, ਉਹ ਅੰਤਰਿਮ ਕਮੇਟੀ ਦੇ ਫੈਸਲੇ ਨੂੰ ਸਹੀ ਠਹਿਰਾ ਗਏ ਆ। ਕੀ ਲੱਗਦਾ ਤੁਹਾਨੂੰ, 15 ਤਰੀਕ ਨੂੰ ਆਸ ਰੱਖਦੇ ਹੋ ਤੁਸੀਂ ਕਿ 15?
ਚਲੋ ਅਸੀਂ ਆਸ ਕਰਦੇ ਹਾਂ, ਨਹੀਂ ਕਰਨਗੇ ਤਾਂ ਫਿਰ 15 ਤਰੀਕ ਤੋਂ ਬਾਅਦ ਇਸੇ ਤਰ੍ਹਾਂ ਵੱਡਾ ਇਕੱਠ ਜਿਹੜਾ ਹੈਗਾ, ਜਿਸ ਤਰ੍ਹਾਂ ਅੱਜ ਸੰਤ ਗਿਆਨੀ ਹਰਨਾਮ ਸਿੰਘ ਖਾਲਸਾ ਮੁਖੀ ਦਮਦਮੀ ਟਕਸਾਲ ਦੇ ਸੱਦੇ ਤੇ ਸਾਰੀਆਂ ਜਥੇਬੰਦੀਆਂ ਅੱਜ ਵੀ ਪਹੁੰਚੀਆਂ ਨੇ, ਦਿੱਲੀ ਕਮੇਟੀ ਵੀ ਪਹੁੰਚੀ ਆ, ਪ੍ਰਧਾਨ ਸਾਹਿਬ ਪਹੁੰਚੇ ਆ, ਨਿਹੰਗ ਸਿੰਘ ਜਥੇਬੰਦੀਆਂ ਦੇ ਮੁਖੀ ਪਹੁੰਚੇ ਆ, ਸੰਤ ਸਮਾਜ ਪਹੁੰਚੇ ਆ, ਹਰਿਆਣਾ ਕਮੇਟੀ ਨੇ ਹਾਜ਼ਰੀ ਇੱਥੇ ਲਵਾਈ ਆ, ਵੱਡੀ ਗਿਣਤੀ ਸਿੱਖ ਸੰਗਤਾਂ ਆਈਆਂ। ਜੇਕਰ ਉਹ ਆਪਣੇ ਫੈਸਲੇ ਤੋਂ ਪਿਛਾਂਹ ਨਹੀਂ ਹਟਦੇ, ਉਹਨੂੰ ਰੱਦ ਨਹੀਂ ਕਰਦੇ, ਪੰਥਕ ਭਾਵਨਾਵਾਂ ਅਨੁਸਾਰ ਫੈਸਲਾ ਨਹੀਂ ਲੈਂਦੇ, ਤਾਂ 15 ਤਰੀਕ ਤੋਂ ਬਾਅਦ ਜਿਹੜਾ ਸੰਘਰਸ਼ ਨੂੰ ਹੋਰ ਤੇਜ਼ ਕੀਤਾ ਜਾਵੇ।